ਰਡਾਰੀਆਂ ਮਾਰਨ ਜਾਂਦੇ ਸੀ, ਉਹ ਤੇ ਆਪਦਾ ਪੈਂਦਲਾ ਸੰਭਾਲ ਗਏ, ਤੇ ਜਿਨ੍ਹਾਂ ਦੇ ਖੰਭ ਜਿਹੜੇ ਪੁੱਟੇ ਗਏ ਤੇ ਉਹਨਾਂ ਨੂੰ ਫਿਰ ਸ਼ੇਸ਼ ਨਾਗ ਨੇ ਕਵਰ ਕਰ ਲਿਆ। ਔਰ ਮੈਨੂੰ ਇਸ ਗੱਲ ਦਾ ਦੁੱਖ ਆਉਂਦਾ
ਉਹ ਕਾਲਾ ਮਾੜਾ ਜਿਹਾ ਇਹਨੂੰ ਕਰਾ ਲਾ ਪ੍ਰਧਾਨ ਨੂੰ।
ਕਿ ਅੱਜ ਤੋਂ ਚਾਰ ਸਾਲ ਪਹਿਲਾਂ ਮਾਨਾ ਵਾਲੇ ਭਾਈ ਅੰਗਰੇਜ਼ ਸਿੰਘ ਦੀ ਬਰਸੀ ਮਨਾਈ, ਸਾਢੇ ਸੱਤ ਸੌ ਕਿਸਾਨ ਤੁਹਾਡੇ ਫਿਰੋਜ਼ਪੁਰ ਜ਼ਿਲ੍ਹੇ ਦਾ ਮੈਂ ਗਿਣਿਆ ਜਿਹੜਾ ਉੱਥੇ ਪੁੱਜਾ ਬੱਸਾਂ ਲੈ ਕੇ।
ਪਰਛਾਵਾਂ ਪੈਂਦਾ ਮੂੰਹ ਤੇ, ਮੂੰਹ ਤੇ ਪਰਛਾਵਾਂ ਪੈਂਦਾ। ਠੀਕ ਆ।
ਤੇ ਜੇ ਸਾਢੇ ਸੱਤ ਸੌ ਕਿਸਾਨਾਂ ਦਾ ਅਗਵਾਈ ਕਰਨ ਵਾਲੇ ਪ੍ਰਧਾਨ ਸਕੱਤਰ ਹੋਣਾ ਤੇ ਮੈਨੂੰ ਜ਼ਿਆਦਾ ਦੋ ਤੋਂ ਢਾਈ ਸੌ ਬੰਦਾ ਬਣ ਜਾਂਦਾ। ਹੁਣ ਦੋ ਢਾਈ ਸੌ ਬੰਦਾ ਫੌਰੀ ਉਹ ਹੁੰਦਾ ਕਿ ਜਿਹੜਾ ਜ਼ਿੰਮੇਵਾਰ ਹੁੰਦਾ, ਜਿਹੜਾ ਇੱਥੇ ਹਾਜ਼ਰ ਹੋਵੇ। ਔਰ ਅੱਜ ਗਿਣਤੀ ਦੇ ਮੁਤਾਬਕ ਤੁਸੀਂ ਹਿਸਾਬ ਕਿਤਾਬ ਲਾ ਲਓ, ਫਿਰੋਜ਼ਪੁਰ ਦੇ ਵਿੱਚ ਕਿੰਨਾ ਲਾਣਾ ਆਪਣਾ ਤੇ ਤਰਨਤਾਰਨ ਜ਼ਿਲ੍ਹੇ ਦਾ ਕਿੰਨਾ ਲਾਣਾ। ਜਥੇਬੰਦੀ ਤੁਹਾਡੀ ਆ ਸਾਰੀ, ਇਹ ਨਹੀਂ ਵੀ ਤਰਨਤਾਰਨ ਦੀ ਵੱਖਰੀ ਆ ਕੋਈ, ਫਿਰੋਜ਼ਪੁਰ ਦੀ ਵੱਖਰੀ ਆ, ਜਾਂ ਉਧਰ ਲੁਧਿਆਣੇ ਚੱਲ ਜਾਓ, ਜਾਂ ਪਾਤੜਾਂ ਚੱਲ ਜਾਓ, ਆਪਣਾ ਪਟਿਆਲੇ ਚੱਲ ਜਾਓ, ਜਾਂ ਮੁਕਤਸਰ ਚੱਲ ਜਾਓ, ਜਾਂ ਸੰਗਰੂਰ ਚੱਲ ਜਾਓ, ਜਾਂ ਕਪੂਰਥਲੇ ਚੱਲ ਜਾਓ, ਜਾਂ ਜਲੰਧਰ ਚੱਲ ਜਾਓ, ਅੰਮ੍ਰਿਤਸਰ ਚੱਲ ਜਾਓ, ਸਾਰੀ ਜਥੇਬੰਦੀ ਤੁਹਾਡੀ ਹੈ। ਪਰ ਇਹ ਆ ਕਿ ਭਰਾਓ, ਜੇ ਤਾਂ ਆਪਾਂ ਕਿਸੇ ਦੇ ਆਸਰੇ ਦਾਣਾ ਖਾਈ ਜਾਣਾ ਤੇ ਫਿਰ ਉਹ ਬਹੁਤੀ ਗੱਲ ਦੂਰ ਨਹੀਂ ਗੀ। ਕਿੰਨਾ ਕੁ ਚਿਰ ਆਸੇ ਪਾਸੋਂ ਸਾਥੀ ਜਾਣ ਕੇ ਖਲੋਣਗੇ ਤੇ ਤੁਹਾਡਾ ਨੁਕਸਾਨ ਅਵੱਸ਼ ਹੋਣਾ ਹੀ ਹੋਣਾ। ਤੇ ਜੇ ਆਪਦੀ ਚੌਂਕੀ ਬਣਾ ਕੇ ਇੱਥੇ ਪੂਰੇ ਪੱਕੇ ਰਹਿ ਗਏ ਤੇ ਫਿਰ ਸਰਕਾਰ ਨਾਲ ਤੁਸੀਂ ਟੱਕਰ ਲੈ ਸਕਦੇ। ਇਹ ਜਥੇਬੰਦੀ ਜਿਹੜੀ ਆ ਸਨ ਦੋ ਹਜ਼ਾਰ ਤੋਂ ਸਿਰਜੀ ਆ, ਉਹ ਐਵੇਂ ਨਹੀਂ ਮੁੜ ਕੇ ਗਏ। ਉਹਨਾਂ ਵੇਖ ਲਿਆ ਪਿੱਛੇ ਮਝੈਲਾਂ ਬੈਠੀਆਂ ਜਿਨ੍ਹਾਂ ਸੱਤ ਸੱਤ ਵਾਰੀ ਜੇਲ੍ਹ ਕੱਟੀ ਆ। ਉਹਨਾਂ ਲੋਕਾਂ ਨੇ ਸਾਰਾ ਕੁਝ ਵੇਖਿਆ ਵਾ ਔਰ ਉਹਨਾਂ ਨੂੰ ਪਤਾ ਜੇ ਇਹਨਾਂ ਨੂੰ ਛੇੜਿਆ ਤੇ ਪਿੱਛੇ ਬੜਾ ਕੁਛ, ਪਤਾ ਨਹੀਂ ਕਿਹੜੇ ਪਾਸੇ ਨੂੰ ਗੱਲ ਜਾਣੀ ਹੈ। ਉਹ ਸਾਰਾ ਲੇਖਾ ਜੋਖਾ ਨਾਪ ਕੇ ਤੇ ਫਿਰ ਗਏ। ਤੁਸੀਂ ਇੱਥੇ ਬੈਠੇ ਸੀ ਤੇ ਮੈਂ ਨਾਲੇ ਮੱਲੀ ਉੱਥੇ ਬੈਠਾ, ਉਹਨਾਂ ਦੀਆਂ ਬੱਸਾਂ ਲੱਗੀਆਂ, ਮੇਰੇ ਨਾਲ ਤਿੰਨ ਸਾਥੀ ਆਏ। ਮੈਂ ਕਿਹਾ ਵੀ ਆਪਾਂ ਇਹਨਾਂ ਦਾ ਲੇਖਾ ਜੋਖਾ ਲਾਉਣਾ, ਸਾਥੀ ਆਪਣੇ ਉੱਥੇ ਆ। ਜੇ ਕੋਈ ਇੱਥੋਂ ਅਗਲੀ ਗੱਲਬਾਤ ਰਣਨੀਤੀ ਹੋਊਗੀ ਤੇ ਫਿਰ ਪਿੱਛੇ ਅਸੀਂ ਕਿਹੋ ਜਿਹੀ ਰਣਨੀਤੀ ਘੜੀ ਤੇ ਅੱਗੇ ਗਾਂਹ ਕੀ ਕਰਨਾ। ਹੋ ਸਕਦਾ ਉੱਥੇ ਗਾੜੀ ਗੱਡੀ ਡਾ ਕੇ ਖੜ ਜਾਂਦੇ, ਪਿੱਛੇ ਸਾਥੀ ਹੋਰ ਤਿਆਰ ਹੁੰਦੇ। ਇਹ ਇੱਜ਼ਤ ਦਾ ਮਸਲਾ ਬਣ ਜਾਂਦਾ। ਇੱਜ਼ਤ ਆ, ਇਹਨੂੰ ਬਚਾਉਣ ਵਾਲੀ ਗੱਲ ਆ। ਤੇ ਜੇ ਆਪਾਂ ਰਹੇ ਵਿਸਲੇ ਤੇ ਫਿਰ ਜਿਨ੍ਹਾਂ ਨੂੰ ਦੋ ਜਾਣੀ ਕਿ ਅੱਜ ਪੱਚੀ ਪੱਚੀ ਸਾਲ ਹੋ ਗਏ ਆ, ਆਕਾਰ ਤੋਂ ਪਿੱਛੇ ਘਰਿਆਲਾ ਬੈਠਾ, ਮੁਖਤਾਰ ਤੋਂ ਤਲਵੰਡੀ ਹੋਣੀ ਬੈਠੇ ਆ, ਆਹ ਸਾਰੇ ਜਿੰਨੇ ਪੁਰਾਣੇ ਲੀਡਰ ਆਏ ਬੈਠੇ ਆ, ਇਹਨਾਂ ਉਮਰਾਂ ਲੰਘਾ ਲਈਆਂ, ਪੁਲਿਸਾਂ ਪੁਲਸਾਂ ਨਾ ਬਹੁਤ ਵੇਖੀਆਂ, ਕੋਈ ਵਿਚਾਰ ਚਰਚਾ ਨਹੀਂ, ਭਾਵੇਂ ਇੱਥੇ ਦੋ ਹਜ਼ਾਰ ਮੁਲਾਜ਼ਮ ਚੜ੍ਹ ਕੇ ਆ ਜੇ, ਪਰ ਵਿਸਤਾਰ ਨਾਲ ਚੌਂਕੀ ਤੁਹਾਨੂੰ ਬਣਾਉਣੀ ਪੈਣੀ ਆ। ਜਿੰਨਾ ਚਿਰ ਤੁਸੀਂ ਐਸ ਬੰਬੀ ਤੇ ਦੋ ਚਾਲਣੀਆਂ ਲਾ ਕੇ, ਪੱਕੇ ਝੰਡੇ ਲਾ ਕੇ ਔਰ ਇਹਨੂੰ ਮੋਰਚਾ ਨਹੀਂ ਬਣਾ ਲੈਂਦੇ। ਉਹ ਜੋਗਿੰਦਰ ਸਿੰਘ ਉਗਰਾਹਾਂ ਨੇ ਮੋਰਚਾ ਲਾਇਆ, ਉਹ ਉਧਰ ਸੰਗਰੂਰ ਦੀ ਧਰਤੀ ਵੱਲੇ ਬੈਠੇ ਆ ਪੱਕੇ। ਉਹ ਸਾਰੀ ਦਿਹਾੜੀ ਜੋਗਿੰਦਰ ਸਿੰਘ ਉਗਰਾਹਾਂ ਨਹੀਂ ਥੋੜ੍ਹੀ ਬੈਠੇ ਰਹਿੰਦੇ ਉੱਥੇ, ਉਹ ਪਿੰਡਾਂ ਵਾਲੇ ਬੈਠੇ ਆ ਲੋਕ, ਉਹ ਲੜ ਰਹੇ ਆ। ਪਰ ਜੇ ਵੇਖ ਲਿਆ ਵੀ ਕੋਈ ਨਹੀਂ, ਜਦ ਤੱਕ ਆਲਾਂ ਨੂੰ ਫੇਰ ਸੁਨਾਹ ਦੇ ਦਿਆਂਗੇ, ਉੱਥੇ ਬੰਦੇ ਆ ਹੀ ਜਾਣੇ ਆ ਤੇ ਅਸੀਂ ਕਰਨਾ ਕੱਖ ਨਹੀਂ, ਤੇ ਫੇਰ ਉਹ ਵਾਰਾ ਨਹੀਂ ਖਾਂਦਾ।
ਔਰ ਜਦੋਂ ਆਪਾਂ ਵੇਸਲੇ ਹੋਵਾਂਗੇ ਉਦੋਂ ਸਾਰਾ ਹੀ ਘਾਣ ਆਪਦਾ ਹੋ ਜਾਂਦਾ। ਤੇ ਜੇ ਆਪਾਂ ਲੜਦੇ ਰਹੀਏ, ਕਿਹੋ ਜਿਹਾ ਵੀ ਮਿਸ਼ਨ ਆ ਜਾਵੇ, ਭਾਵੇਂ ਸਾਲਾਂ ਬੱਧੀ ਮਿਸ਼ਨ ਆ ਜਾਵੇ, ਤੇ ਸਟਰੋਂਗ ਹੋਵਾਂਗੇ ਤੇ ਸਰਕਾਰਾਂ ਤੋਂ ਵੀ ਜਿੱਤ ਜਾਂਦੇ ਆ ਤੇ ਆਪਣਾ ਵਾਧਾ ਵੀ ਹੁੰਦਾ ਰਹਿੰਦਾ। ਔਰ ਅਸੀਂ ਲੜਦਿਆਂ ਲੜਦਿਆਂ ਵੀ ਘਲਦੇ ਜਾਂਦੇ ਪਿਛਾਂਹ ਨੂੰ। ਇੱਕ ਸਾਲ ਪੂਰਾ ਹੋ ਗਿਆ, ਉੱਤੇ ਚਲੇ ਗਏ ਦਿਨ, ਮੋਰਚੇ ਲੱਗੇ ਆ, ਉਹਨਾਂ ਮੋਰਚਿਆਂ ਮੁਤਾਬਕ ਵੀ ਏਡੀ ਵੱਡੀ ਸਾਡੀ ਸ਼ਿਰਕਤ ਨਹੀਂ ਹੋਈ ਇਸ ਇਲਾਕੇ ਦੇ ਵਿੱਚੋਂ। ਸਾਡਾ ਫਰਜ਼ ਬਣਦਾ ਸੀ ਜਦੋਂ ਉੱਥੇ ਮੋਰਚੇ ਦੇ ਮੋਹਰੀ ਬਣ ਕੇ ਜਿਹੜਾ ਬੰਦਾ ਲੜਦਾ ਤੇ ਜਦੋਂ ਫਿਰ ਸਾਹਮਣੇ ਸੁਰਖੀਆਂ 'ਚ ਆਉਂਦਾ ਤੇ ਫਿਰ ਇਹ ਹੁੰਦਾ ਵੀ ਉਹ ਬੰਦੇ ਲੜ ਰਹੇ ਆ, ਇਹਨਾਂ ਨੂੰ ਹੱਥ ਪਾਉਣਾ ਬੜਾ ਔਖਾ ਵਾ। ਇਹ ਬੰਦੇ ਜਿਹੜੇ ਆ ਉਹ ਇੱਕ ਮਝੈਲ ਆ, ਇੱਕ ਦੁਨੀਆ ਦੀ ਦੇਸ਼ ਦੀ ਸੇਵਾ ਕਰਨ ਵਾਲੇ ਆ, ਤੇ ਜੇ ਇਹਨਾਂ ਨਾਲ ਟੱਕਰ ਲਾਈ ਤੇ ਬੜੇ ਪੰਗੇ ਨੂੰ ਫੜੇ ਜਾਵਾਂਗੇ। ਇਹ ਅੱਜ ਪਛਾਣ ਬਣੀ ਆ। ਸੁਖਦੇਵ ਸਿੰਘ ਮੰਡ ਆ, ਕਰਨੈਲ ਸਿੰਘ ਬੈਠਾ, ਅੰਗਰੇਜ਼ ਸਿੰਘ ਆ, ਤੁਹਾਡੇ ਇਲਾਕੇ ਦੇ ਫਿਰੋਜ਼ਪੁਰ ਜ਼ਿਲ੍ਹੇ ਦਾ ਵੱਡਾ ਨਾਮ ਬਣਾ ਗਿਆ। ਜਦੋਂ ਕਿਤੇ ਉੱਥੇ ਗੱਲਬਾਤ ਹੋਈ ਤੇ ਫੌਰੀ ਮੀਟਿੰਗ ਕੀਤੀ ਕਿ ਮਰਨ ਵਰਤੇ ਬਹਿਣਾ ਵਾ ਤੇ ਆਹ ਵਾ ਮਸਲਾ, ਦੱਸੋ ਕਿੰਨੇ ਬੰਦੇ ਦਿੰਦੇ ਜੇ? ਮੈਂ ਕਿਹਾ ਅਸੀਂ ਦੋ ਸਾਥੀ ਦੇਵਾਂਗੇ ਜਥੇਬੰਦੀ ਵੱਲੋਂ। ਅਜੇ ਮੀਡੀਆ ਬੈਠਾ, ਦੋ ਸਾਥੀਆਂ ਦਾ ਨਾਂ ਲਿਆ ਤੇ ਸਰਦਾਰ ਸੁੱਚਾ ਸਿੰਘ ਲੱਧੂ ਤੇ ਅੰਗਰੇਜ਼ ਤੋਂ ਆਂਦਾ ਵੀ ਅਸੀਂ ਮਰਨ ਨੂੰ ਤਿਆਰ ਹਾਂ, ਅਸੀਂ ਨਹੀਂ ਪਿੱਛੇ ਮੁੜ ਕੇ ਜਾਣਾ, ਤੁਹਾਡਾ ਹੁਕਮ ਚਾਹੀਦਾ। ਪਰ ਰਾਤੋਂ ਰਾਤ ਫੇਰ ਯਾਦ ਕੀਤਾ ਯੋਧਿਆਂ ਨੂੰ, ਤਿੰਨ ਸਾਥੀ ਫੇਰ ਆਣ ਉੱਥੇ ਮੈਦਾਨ 'ਚ ਉਤਰੇ। ਦਿਨ ਚੜ੍ਹਦੇ ਨੂੰ ਤਿੰਨ ਅਸੀਂ ਹੋਰ ਦਿੱਤੇ, ਪੰਜ ਕੀਤੇ। ਐ ਪੂਰੇ ਠਰਮੇ ਦੇ ਨਾਲ ਬੈਠੇ ਰਹੇ ਆ। ਇੱਕ ਨਾਂ ਬਣਾ ਕੇ ਆਏ, ਜਥੇਬੰਦੀ ਦਾ ਸਿਰ ਉੱਚਾ ਕਰਕੇ ਆਏ। ਪਰ ਜਿਹੜੇ ਜਿਹੜੇ ਇਲਾਕੇ 'ਚ ਵੀ ਨੌਜਵਾਨ ਗਏ ਆ, ਜੇ ਫਿਰੋਜ਼ਪੁਰ ਦੇ ਵਿੱਚੋਂ ਅੰਗਰੇਜ਼ ਸਿੰਘ ਗਿਆ ਤੇ ਫਿਰੋਜ਼ਪੁਰ ਦਾ ਨਾਂ ਬਣਾ ਤਾਂ ਹਰ ਪ੍ਰਸ਼ਾਸਨ ਦੇ ਸਾਹਮਣੇ ਚਲੇ ਗਏ ਵੀ ਇਸ ਜਥੇਬੰਦੀ ਦਾ ਯੋਧਾ ਇੱਥੇ ਵੀ ਬੈਠਾ ਸੀਗਾ। ਤੇ ਇਸ ਕਰਕੇ ਇਦਾਂ ਕਰਕੇ ਆਪਣੇ ਤੋਂ ਜਿਹੜੇ ਆ ਮੋਰਚੇ ਜਿੱਤੇ ਜਾਂਦੇ ਜਦੋਂ ਆਪਾਂ ਠਰਮੇ ਦੇ ਨਾਲ ਸਟੈਂਡ ਦੇ ਨਾਲ ਰਹਿ ਜਾਂਦੇ ਆ। ਤੇ ਜਿਵੇਂ ਫਿਰ ਸਾਹਿਬ ਸੋ ਨੇ ਆਖਿਆ ਕਿੱਲੀ ਕੱਢਣ ਵਾਲੀ ਗੱਲ, ਉਹ ਤੇ ਭਾਈ ਭਖਾਲ ਆਉਂਦੇ ਰਹਿਣੇ ਆ। ਤੇ ਜੇ ਆਖਤਾ ਵੀ ਸਾਡੇ ਤੇ ਕਿਤੇ ਪਿਓ ਦਾਦੇ ਨੇ ਜੇਲ੍ਹ ਨਹੀਂ ਸੀ ਵੇਖੀ, ਇਹਨਾਂ ਗਰਕ ਜਾਣਿਆਂ ਨੇ ਜੇਲ੍ਹ ਵਿਖਾਤੀ ਆ, ਦਫਾ ਹੋਵੇ ਜ਼ਮੀਨ, ਤੇ ਫਿਰ ਫੈਸਲੇ ਪਹਿਲਾਂ ਕਰ ਲੈਣੇ ਚਾਹੀਦੇ ਆ। ਹੁਣ ਜਦੋਂ ਔਰੰਗਜ਼ੇਬ ਦਾ ਰਾਜ ਸੀਗਾ ਉਦੋਂ ਮਾਤਾ ਗੁਜਰੀ ਨੂੰ, ਛੋਟੇ ਸਾਹਿਬਜ਼ਾਦਿਆਂ ਨੂੰ ਨਹੀਂ ਖੜਿਆ ਹਾਕਮਾਂ ਨੇ, ਉਹਨਾਂ ਨੇ ਤਸ਼ੱਦਦ ਨਹੀਂ ਕੱਟੇ, ਉਹਨਾਂ ਦੇਸ਼ ਵਾਸਤੇ ਕੱਟੇ ਆ। ਤੇ ਫਿਰ ਸਾਡੇ ਇਦੋਂ ਵੱਡੇ ਕਿਹੜੇ ਲੋਕ ਆ ਜਿਨ੍ਹਾਂ ਜੇਲ੍ਹਾਂ ਨਹੀਂ ਵੇਖੀਆਂ? ਇਦੋਂ ਗਾਂਹ ਅੱਗੇ ਗੱਲ ਕਾਹਦੀ ਰਹਿ ਗਈ? ਇਸ ਕਰਕੇ ਆਪਦੇ ਹੱਕਾਂ ਵਾਸਤੇ ਸਾਰਾ ਕੁਝ ਕੁਰਬਾਨ ਕਰਨਾ ਪੈਂਦਾ। ਵੱਡੇ ਇਤਿਹਾਸ ਆ ਤੁਹਾਡੇ। ਔਰ ਮੈਂ ਇਹ ਬੇਨਤੀ ਕਰੂੰਗਾ ਕਿ ਘੱਟੋ ਘੱਟ ਆਪਦੀ ਇੱਥੇ ਮਾਨੋ ਚਾਹਲ ਦੇ ਵਿੱਚ ਤੁਹਾਡਾ ਮੱਲਾਂ ਵਾਲਾ ਜੌਨ ਬਣ ਵੱਜਦਾ ਵਾ, ਇੱਥੇ ਕੋਈ ਵੱਡੀ ਛਤਰੀ ਬਣਾਓ ਠਰਮੇ ਦੇ ਨਾਲ। ਜਿਵੇਂ ਅੱਜ ਤੁਹਾਡੇ ਹਿੱਤਾਂ ਦੇ ਵਿੱਚ ਜਥੇਬੰਦੀ ਆਣ ਕੇ ਖੜ ਗਈ, ਕੱਲ੍ਹ ਨੂੰ ਕਿਸੇ ਦੇ ਹੱਕ 'ਚ ਤੁਸੀਂ ਵੀ ਖਲੋਣ ਜੋਗੇ ਹੋ।
ਨਾ ਤਾਂ ਅਸੀਂ ਮੰਡ ਦੇ ਨਾਲ ਚੱਲੇ, ਨਾ ਮੰਡ ਸਾਡੇ ਨਾਲ ਚੱਲਿਆ। ਫੈਕਟਰੀ ਕਿਸੇ ਦੇ ਪਿਓ ਦੀ ਨਹੀਂ ਚੱਲਦੀ ਤੇ ਜਿਹੜੀ ਅਸੀਂ ਰਾਖੀ ਕਰਦੇ ਫਿਰਦੇ ਇੱਕ ਦੂਜੇ ਦੀ ਵੀ ਮੈਂ ਤੇਰੇ ਨਾਲ ਚੱਲਿਆ। ਆ ਪਿੱਛੇ ਸਾਰੇ ਬੰਦੇ ਬੈਠੇ ਆ, ਇਹ ਪੁਰਾਣੇ ਬੰਦੇ ਆ, ਇਹਨਾਂ ਦੀਆਂ ਕਿਹੜੀਆਂ ਫੈਕਟਰੀਆਂ ਚੱਲਦੀਆਂ? ਪਰ ਇਹਨਾਂ ਦਾ ਮਿਸ਼ਨ ਆ ਕਿ ਅਸੀਂ ਇਸ ਮਿਸ਼ਨ ਤੇ ਕਾਮਯਾਬ ਹੋਣਾ ਵਾ, ਸਰਕਾਰਾਂ ਨੂੰ ਲਾਗੇ ਨਹੀਂ ਲੱਗਣ ਦੇਣਾ। ਤੇ ਉਸ ਮਿਸ਼ਨ ਦੇ ਮੁਤਾਬਕ ਚੱਲਦੇ ਆ ਤੇ ਸ਼ਾਮਾਂ ਨੂੰ ਵੇਖ ਲਿਆ ਤੇ ਭਾਵੇਂ ਕਿਤੇ ਤੋਂ ਵੀ ਆਖਦਾ ਵੀ ਸੁਖਦੇਵ ਸਿੰਘ ਅਸੀਂ ਤੇ ਤੇਰੇ ਨਾਲ ਗਏ ਆ ਉੱਥੇ, ਤੇ ਫਿਰ ਉੱਥੇ ਜਾ ਕੇ ਫਿਰ ਇੱਕ ਨਾ ਦਿਲ ਟੁੱਟ ਜਾਂਦਾ ਵੀ ਇਹ ਸਾਡੇ ਤੱਕ ਸੀਮਤ ਆ, ਇਹ ਉੱਪਰਲੇ ਮਿਸ਼ਨ ਤੱਕ ਨਹੀਂ, ਆਪਦੇ ਹੱਕਾਂ ਤੱਕ ਨਹੀਂ ਗਾ। ਇਹ ਤੇ ਠੀਕ ਆ, ਨਹੀਂ ਤੇ ਫਿਰ ਸਰਕਾਰ ਨੇ ਅੱਗੇ ਅੱਸੀ ਪਰਸੈਂਟ ਲੋਕਾਂ ਦੀ ਸਹਿਮਤੀ ਹੁੰਦੀ ਤੇ ਸਰਕਾਰ ਉੱਤੇ ਪੈਰ ਨਹੀਂ ਪਾਉਂਦੀ।